ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੋ ਸੂਟ ਲੈ ਕੇ ਆਏ ਹਾਂ। ਇੱਕ ਪ੍ਰੋਪਰ ਹੈਂਡ ਵਰਕ ਦੇ ਵਿੱਚ ਹੋਊਗਾ, ਦੂਸਰਾ ਹੋਊਗਾ ਜੀ ਆਰੀ ਮਿਕਸ ਦੇ ਵਿੱਚ, ਕਿਉਂਕਿ ਹਮੇਸ਼ਾ ਆਪਾਂ ਵੀਡੀਓ ਵਿੱਚ ਦੱਸਦੇ ਰਹਿੰਦੇ ਹਾਂ ਕਿ ਥੋ ਜੇਕਰ ਤੁਸੀਂ ਹੈਂਡ ਵਰਕ ਦੇ ਪ੍ਰੋਪਰ ਸੂਟ ਰੈਡੀ ਨਹੀਂ ਕਰਵਾ ਸਕਦੇ, ਕਾਫੀ ਕੋਸਟਲੀ ਪੈਂਦੇ ਨੇ, ਤਾਂ ਤੁਸੀਂ ਇਸ ਤਰ੍ਹਾਂ ਦਾ ਮਿਕਸ ਵਰਕ ਕਰਵਾ ਸਕਦੇ ਹੋ ਜਿਹਦੇ ਵਿੱਚ ਆਰੀ ਮਿਕਸ ਹੋਊਗੀ। ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਸੂਟ ਜ਼ਿਆਦਾ ਵਧੀਆ ਲੱਗਿਆ ਜਾਂ ਇਹ ਵਾਲਾ, ਕਿਉਂਕਿ ਇਹ ਹੋਊਗਾ ਪ੍ਰੋਪਰ ਹੈਂਡ ਵਰਕ ਦਾ ਸੂਟ ਜਿਹਦੇ ਉੱਪਰ ਸਾਰੇ ਫਿਦਾ ਹੁੰਦੇ ਕਿ ਸਾਨੂੰ ਹੈਂਡ ਵਰਕ ਕਰਾਉਣਾ ਚਾਹੀਦਾ। ਇੱਕ ਇਹ ਹੁੰਦਾ ਜੀ ਜਿਹਦੇ ਵਿੱਚ ਮਸ਼ੀਨ ਵੀ ਯੂਜ਼ ਕੀਤੀ ਜਾਂਦੀ ਹੈ ਤੇ ਹੈਂਡ ਵਰਕ ਵੀ ਦੋਨੋਂ ਹੁੰਦੇ ਆ। ਪ੍ਰਾਈਸ ਇਹਦਾ ਘੱਟ ਹੁੰਦਾ ਹੈ ਤੇ ਇਹ ਵਾਲਾ ਹੈਂਡ ਵਰਕ ਜਿਹੜਾ ਕਾਫੀ ਕੋਸਟਲੀ ਹੁੰਦਾ, ਕਿਉਂਕਿ ਇਹਦੇ ਤੇ ਮਿਹਨਤ ਬਹੁਤ ਜ਼ਿਆਦਾ ਹੁੰਦੀ ਆ। ਤੇ ਚਲੋ ਆਪਾਂ ਤੁਹਾਨੂੰ ਦਿਖਾਉਣੇ ਆ ਦੋਨਾਂ ਸੂਟਾਂ ਦੇ ਵਿੱਚ ਆਪਾਂ ਕੰਪੈਰੀਜ਼ਨ ਕਰਕੇ ਦੱਸਾਂਗੇ ਕਿ ਤੁਸੀਂ ਕਿਉਂ ਜਿਹੜਾ ਹੈਂਡ ਵਰਕ ਕਰਾਉਣਾ ਚਾਹੀਦਾ ਤੇ ਕਿਉਂ ਤੁਹਾਨੂੰ ਆਰੀ ਵਰਕ ਵੀ ਮਿਕਸ ਵਿੱਚ ਕਰਾਉਣਾ ਚਾਹੀਦਾ। ਦੇਖੋ ਜੀ, ਇਹ ਪ੍ਰੋਪਰ ਬਣਿਆ ਹੋਇਆ ਹੈਂਡ ਵਰਕ ਦਾ ਸੂਟ ਆ। ਇਹ ਵਿਸਕੋਸ ਔਰਗੈਂਜਾ ਦਾ ਫੈਬਰਿਕ ਆ। ਨਾਲ ਤੁਹਾਨੂੰ ਸੂਟ ਦੀ ਡਿਟੇਲ ਵੀ ਦੱਸਦੀ ਹਾਂ। ਜੇ ਤੁਸੀਂ ਸੂਟ ਰੈਡੀ ਕਰਾਉਣਾ ਹੋਵੇ ਤਾਂ ਤੁਸੀਂ ਇਹ ਸਕਰੀਨਸ਼ਾਟ ਲੈ ਕੇ ਕਰਵਾ ਸਕਦੇ ਹੋ। ਇਹ ਹੈਗਾ ਜੀ ਵਿਸਕੋਸ ਔਰਗੈਂਜ਼ਾ ਦਾ ਸੂਟ ਆ ਤੇ ਇਹ ਪ੍ਰੋਪਰ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਇਹਦੇ ਵਿੱਚ ਬਿਲਕੁਲ ਵੀ ਮਸ਼ੀਨ ਦਾ ਯੂਜ਼ ਨਹੀਂ ਕੀਤਾ ਹੋਇਆ। ਇਹਦੇ ਵਿੱਚ ਜਿੰਨੀਆਂ ਵੀ ਚੀਜ਼ ਜੋ ਵੀ ਕੁਝ ਲੱਗਾ ਹੋਇਆ, ਦਬਕਾ, ਨਲਕੀ, ਪਰਸ ਜਾਂ ਫਿਰ ਸਿੱਪੀ ਯੂਜ਼ ਕੀਤਾ ਹੋਇਆ। ਇਸ ਤੋਂ ਇਲਾਵਾ ਜੋ ਵਿੱਚ ਥ੍ਰੈਡ ਥ੍ਰੈਡ ਵੀ ਯੂਜ਼ ਕਰੀਦੇ ਆ, ਉਹ ਵੀ ਹੱਥ ਨਾਲ ਕੀਤਾ ਹੁੰਦਾ। ਇਹਨੂੰ ਪਲੇਨ ਨੂੰ ਹੀ ਅੱਡੇ ਤੇ ਲਗਾਇਆ ਜਾਂਦਾ ਤੇ ਉਸ ਤੋਂ ਇਹ ਸੂਟ ਨੂੰ ਰੈਡੀ ਕੀਤਾ ਜਾਂਦਾ। ਇਹ ਸਲੀਵਸ ਦਾ ਕੰਮ ਰਹੂਗਾ। ਇਹ ਘੇਰਾ ਬਣਿਆ ਹੋਇਆ ਪ੍ਰੋਪਰ ਘੇਰੇ ਤੇ, ਯਾਨੀ ਕਿ ਪੂਰੇ ਸੂਟ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਮਸ਼ੀਨ ਦਾ ਯੂਜ਼ ਨਹੀਂ ਕੀਤਾ ਹੋਇਆ। ਇਹ ਪ੍ਰੋਪਰ ਹੈਂਡ ਵਰਕ ਦਾ ਕੰਮ ਹੁੰਦਾ। ਇਹ ਇਸ ਦੀ ਬਾਟਮ ਦਾ ਕੰਮ ਆ ਗਿਆ ਜੀ। ਬਹੁਤ ਹੀ ਸੋਹਣਾ ਇਸ ਦੇ ਪੌਂਚਿਆਂ ਦੇ ਉੱਪਰ ਵਰਕ ਆਊਗਾ। ਸਲਵਾਰ ਦਾ ਹੁੰਦਾ ਹੈ ਕਿ ਤੁਸੀਂ ਸਲਵਾਰ ਦਾ ਜਦੋਂ ਵੀ ਸੂਟ ਰੈਡੀ ਕਰਵਾਉਂਦੇ ਹੋ ਤਾਂ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਸਟ੍ਰੇਟ ਪਾਕਿਸਤਾਨੀ ਸਲਵਾਰ ਬਣਾਉਣਾ ਚਾਹੁੰਦੇ ਹੋ ਜਾਂ ਪਟਿਆਲਾ, ਕਿਉਂਕਿ ਦੋਨਾਂ ਦਾ ਜਿਹੜਾ ਵਰਕ ਹੁੰਦਾ ਹੈ ਅਲੱਗ-ਅਲੱਗ ਜਗ੍ਹਾ ਤੇ ਹੁੰਦਾ ਹੈ ਤੇ ਇਸ ਕਰਕੇ ਬਾਅਦ ਵਿੱਚ ਤੁਹਾਨੂੰ ਸਟਿਚਿੰਗ ਦੇ ਵਿੱਚ ਕਨਫਿਊਜ਼ਨ ਹੋ ਜਾਂਦੀ ਹੈ। ਠੀਕ ਹੈ, ਇਹ ਹੋ ਗਿਆ ਹੈਂਡ ਵਰਕ ਦਾ ਸੂਟ। ਇਹ ਕੋਸਟਲੀ ਕਿਉਂ ਹੈ? ਕਿਉਂਕਿ ਸਾਰਾ ਹੀ ਸੂਟ ਜਿਹੜਾ ਉਹ ਹੱਥ ਦਾ ਬਣਿਆ ਹੋਇਆ, ਕਾਰੀਗਰਾਂ ਦੀ ਮਿਹਨਤ ਬਹੁਤ ਜ਼ਿਆਦਾ ਲੱਗੀ ਹੋਈ ਆ। ਐਂਡ ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟੇ ਨੂੰ ਵੀ ਆਪਾਂ ਪੇਸਟਿੰਗ ਲੈਸ ਲਾ ਕੇ ਐਂਡ ਪਰਸ ਵਰਕ ਵਾਲੀ ਜਿਹੜੀ ਇਹਨੂੰ ਲੈਸ ਲਾਈ ਹੋਈ ਆ। ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ। ਨੈਕਸਟ ਤੁਹਾਨੂੰ ਦਿਖਾਉਣੇ ਆ ਮਿਕਸ ਆਰੀ ਵਰਕ। ਠੀਕ ਹੈ ਜੀ, ਮਿਕਸ ਆਰੀ ਵਰਕ ਦੇ ਵਿੱਚ ਇਹ ਹੁੰਦਾ ਕਿ ਤੁਸੀਂ ਜੇਕਰ hand work, proper hand work ਦੀ ਸਾਨੂੰ ਪਿਕਸ ਭੇਜਦੇ ਹੋ ਤਾਂ ਤੁਸੀਂ ਕਹਿੰਦੇ ਹੋ ਕਿ ਹੈਂਡ ਵਰਕ ਦਾ ਪ੍ਰਾਈਸ ਕੋਸਟਲੀ ਆ, ਪਰ ਸਾਨੂੰ ਡਿਜ਼ਾਈਨ ਇਹ ਚਾਹੀਦਾ, ਤੇ ਤੁਸੀਂ ਸੇਮ ਡਿਜ਼ਾਈਨ ਜਿਹੜਾ ਉਹ ਮਿਕਸ ਦੇ ਵਿੱਚ ਬਣਾ ਸਕਦੇ ਹੋ। ਠੀਕ ਹੈ, ਕਾਫੀ ਜ਼ਿਆਦਾ ਨੈਕ ਹੈਵੀ ਬਣਿਆ ਹੋਇਆ। ਇਹਦੇ ਵਿੱਚ ਇਹ ਹੁੰਦਾ ਕਿ ਇਹ ਜਗ੍ਹਾ ਦੇ ਉੱਪਰ ਮਸ਼ੀਨ ਦਾ ਕੰਮ ਕੀਤਾ ਜਾਂਦਾ, ਆਰੀ ਵਰਕ ਦੀ ਮਸ਼ੀਨ ਹੁੰਦੀ ਆ, ਉਹਦੇ ਨਾਲ ਨੀਚੇ ਸਾਰਾ ਪਹਿਲਾਂ ਆਰੀ ਵਰਕ ਦਾ ਕੰਮ ਕੀਤਾ ਜਾਂਦਾ, ਫਿਰ ਇਸ ਨੂੰ ਅੱਡੇ ਤੋਂ ਨਾਲ ਨਿਕਾਲ ਕੇ ਦੂਸਰੇ ਅੱਡੇ ਤੇ ਲਗਾਇਆ ਜਾਂਦਾ ਜਿੱਥੇ ਸਾਰਾ ਹੱਥ ਦਾ ਕੰਮ ਕੀਤਾ ਜਾਂਦਾ। ਇਹਦੇ ਵਿੱਚ ਹੱਥ ਦਾ ਕੰਮ ਘੱਟ ਹੋ ਜਾਂਦਾ ਹੈ, ਬਟ ਇਹਨੂੰ ਸਿਰਫ ਕੋਸਟਲੀ, ਸੌਰੀ, ਇਹਦੇ ਵਿੱਚ ਸਿਰਫ ਹਾਈਲਾਈਟ ਕਰਨ ਵਾਸਤੇ ਹੀ ਇਹਨੂੰ ਹੱਥ ਦਾ ਕੰਮ ਕੀਤਾ ਜਾਂਦਾ। ਤੇ ਦੇਖੋ ਜਿਵੇਂ ਨੀਚੇ ਇਹ ਸਾਰਾ ਆਰੀ ਦਾ ਹੋ ਗਿਆ, ਇਸ ਜਗ੍ਹਾ ਤੇ ਤੁਸੀਂ ਪ੍ਰੋਪਰ ਦੇਖ ਸਕਦੇ ਹੋ ਸਿੱਪੀ ਵਰਕ ਦਿੱਤਾ ਹੋਇਆ, ਪਰਸ ਵਰਕ ਨੀਚੇ ਪ੍ਰੋਪਰ ਦਿੱਤਾ ਹੋਇਆ ਇਹਦੇ।
ਮਸ਼ੀਨ ਦਾ ਕੰਮ ਦਿੱਤਾ ਹੋਇਆ। ਬਟ ਜਿਹੜਾ ਇਹ ਵਾਲਾ ਵਰਕ ਹੁੰਦਾ ਹੈ, ਇਹਦੇ ਵਿੱਚ ਪ੍ਰੋਪਰ ਹੀ ਹੈ ਹੱਥ ਦਾ ਕੰਮ ਹੁੰਦਾ। ਜਿਹੜਾ ਇਹਦੇ ਵਿੱਚ ਨੀਚੇ ਜਿਹੜਾ ਆ ਤਿੱਲੇ ਦਾ ਯੂਜ਼ ਕੀਤਾ ਗਿਆ, ਉਹ ਵੀ ਹੱਥ ਨਾਲ ਕੀਤਾ ਜਾਂਦਾ ਹੈ, ਬਟ ਇਹਦੇ ਵਿੱਚ ਤਿੱਲੇ ਦਾ ਯੂਜ਼ ਕੀਤਾ ਜਾਂਦਾ ਮਸ਼ੀਨ ਨਾਲ, ਇਸ ਕਰਕੇ ਇਹਨਾਂ ਦੇ ਪ੍ਰਾਈਸ ਘੱਟ ਹੋ ਜਾਂਦੇ ਆ। ਪੂਰਾ ਸੂਟ ਖੋਲ ਕੇ ਦਿਖਾਉਣੇ ਆ, ਫਿਰ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਇਹਨਾਂ ਵਿੱਚੋਂ ਕਿਹੜਾ ਸੂਟ ਜ਼ਿਆਦਾ ਵਧੀਆ ਲੱਗਿਆ। ਇਸ ਦਾ ਵੀ ਕਾਫੀ ਟ੍ਰੈਂਡ ਹੈਗਾ। ਇਹ ਨਹੀਂ ਹੈ ਵੀ ਇਹ ਵਰਕ ਤੁਹਾਨੂੰ ਜ਼ਿਆਦਾ ਆਊਟ ਜਿਹਾ ਲੱਗਿਆ, ਨਹੀਂ ਜੀ, ਬਿਲਕੁਲ ਪ੍ਰੋਪਰ ਲੁੱਕ ਸੇਮ ਆਊਗੀ ਜਿਵੇਂ ਦਾ ਤੁਹਾਨੂੰ ਚਾਹੀਦਾ ਸੂਟ, ਜਿਵੇਂ ਦੀ ਤੁਸੀਂ ਪਿਕ ਦੇਖੀ ਹੋਊਗੀ ਸੇਮ, ਠੀਕ ਹੈ। ਇਹ ਦੇਖੋ ਘੇਰੇ ਦਾ ਵਰਕ ਕੀਤਾ ਹੋਇਆ, ਘੇਰਾ ਬਹੁਤ ਜ਼ਿਆਦਾ ਸੋਹਣਾ ਹੈਵੀ ਬਣਿਆ ਹੋਇਆ। ਸਲੀਵਸ ਦੇਖੋ ਬਹੁਤ ਜ਼ਿਆਦੀਆਂ ਹੈਵੀ ਨੇ, ਠੀਕ ਹੈ। ਸਲੀਵ ਦੇਖੋ ਬਹੁਤ ਜ਼ਿਆਦੀਆਂ ਹੈਵੀ। ਇਹਦੇ ਵਿੱਚ ਵੀ ਇਹ ਸਾਰਾ ਆਰੀ ਦਾ ਕੰਮ ਹੁੰਦਾ, ਇਹ ਸਾਰਾ ਹੀ ਮਸ਼ੀਨ ਨਾਲ ਕੰਮ ਕੀਤਾ ਜਾਂਦਾ। ਮਸ਼ੀਨ ਜਲਦੀ ਕੰਮ ਕਰਦੀ ਹੈ, ਇਸ ਕਰਕੇ ਇਹਨਾਂ ਦਾ ਪ੍ਰਾਈਸ ਜਿਹੜਾ ਉਹ ਘੱਟ ਹੋ ਜਾਂਦਾ ਹੈ। ਇਹ ਸਾਰਾ ਇਸ ਦੇ ਕੰਮ ਕੀਤਾ ਹੋਇਆ ਬਹੁਤ ਜ਼ਿਆਦਾ ਹੈਵੀ ਆ। ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ, ਇੰਨਾ ਜ਼ਿਆਦਾ ਹੈਵੀ ਸੂਟ ਬਣਿਆ ਹੋਇਆ। ਇਹ ਪ੍ਰੋਪਰ ਸਾਰਾ ਹੀ ਇਹਦੇ ਤੇ ਕੰਮ ਕੀਤਾ ਹੋਇਆ, ਠੀਕ ਹੈ। ਇਸ ਦੇ ਘੇਰੇ ਦਾ ਕੰਮ ਤੁਹਾਨੂੰ ਪ੍ਰੋਪਰ ਸਾਰਾ ਦਿਖਾਉਣੇ ਆ। ਇਸ ਦੇ ਨੈਕ ਲਾਈਨਸ ਬਣੀ ਹੋਈ, ਕਾਫੀ ਹੈਵੀ ਨੈਕ ਲਾਈਨਸ ਆ। ਜੇਕਰ ਤੁਸੀਂ ਦੇਖੋਗੇ ਫਰੰਟ ਬਹੁਤ ਜ਼ਿਆਦਾ ਹੈਵੀ ਸ਼ੋ ਹੋਊਗਾ, ਬਹੁਤ ਜ਼ਿਆਦਾ। ਜੇ ਪ੍ਰਾਈਸ ਦੀ ਗੱਲ ਕਰਦੇ ਹਾਂ ਜੀ, ਇਹ ਸੂਟ ਬਣਿਆ ਹੋਇਆ ਸੀ ਬਾਰਾਂ ਹਜ਼ਾਰ ਦਾ। ਚਿਨੌਨ ਦਾ ਇਹਦੇ ਨਾਲ ਦੁਪੱਟਾ ਆਏਗਾ। ਦੁਪੱਟੇ ਨੂੰ ਲੈਸ ਲਾ ਕੇ ਪ੍ਰੋਪਰ ਤੁਹਾਡੀ ਚੋਇਸ ਦੇ ਅਕੋਰਡਿੰਗ ਲੈਸ ਲਾ ਕੇ ਹਾਈਲਾਈਟ ਕਰਕੇ ਪ੍ਰੋਪਰ ਦਿੱਤਾ ਜਾਊਗਾ, ਜਿਵੇਂ ਵੀ ਤੁਹਾਨੂੰ ਚਾਹੀਦਾ ਜਾਂ ਜਿੱਦਾਂ ਦੀ ਪਿਕਸ ਦੇ ਵਿੱਚ ਤੁਸੀਂ ਚਾਹੁੰਦੇ ਹੋ, ਸੇਮ ਤੁਹਾਨੂੰ ਉੱਦਾਂ ਦੀ ਚੀਜ਼ ਬਣਾ ਕੇ ਦਿੱਤੀ ਜਾਊਗੀ। ਤੇ ਸੂਟ ਬਹੁਤ ਜ਼ਿਆਦਾ ਹੈਵੀ ਬਣਿਆ ਹੋਇਆ। ਦੇਖੋ, ਇਹ ਹੋ ਗਿਆ ਜੀ ਆਰੀ ਮਿਕਸ ਦਾ ਕੰਮ, ਠੀਕ ਹੈ। ਇਹ ਤੁਹਾਡਾ ਕੰਮ ਸੀਗਾ, ਇਹ ਹੈਂਡ ਵਰਕ ਦਾ ਕੰਮ ਆ, ਇਹ ਹੱਥ ਦਾ ਕੰਮ ਕੀਤਾ ਹੋਇਆ। ਇਹਦੇ ਵਿੱਚ ਬਿਲਕੁਲ ਵੀ ਮਸ਼ੀਨ ਨਹੀਂ ਯੂਜ਼ ਕੀਤੀ ਹੋਈ, ਪਲੇਨ ਕੱਪੜਾ ਹੀ ਅੱਡੇ ਤੇ ਲੱਗਾ ਸੀ, ਉਸ ਨੂੰ ਹੱਥ ਨਾਲ ਕੰਮ ਕੀਤਾ। ਇਹਦੇ ਵਿੱਚ ਪਹਿਲਾਂ ਮਸ਼ੀਨ ਯੂਜ਼ ਕੀਤੀ ਸੀ, ਉਸ ਤੋਂ ਉੱਪਰ ਇਹਨੂੰ ਹਾਈਲਾਈਟ ਹੱਥ ਨਾਲ ਕੀਤਾ ਗਿਆ। ਤੇ ਤੁਸੀਂ ਇਹਨਾਂ ਚੋਂ ਦੋਨਾਂ ਚੋਂ ਦੱਸ ਸਕਦੇ ਹੋ ਵੀ ਕਿਹੜਾ ਸੂਟ ਜ਼ਿਆਦਾ ਸੋਹਣਾ ਬਣਿਆ ਕਿਹਦੇ ਉੱਪਰ, ਕਿਉਂਕਿ ਇਹ ਜਿਹੜਾ ਸੂਟ ਸੀ ਇਹ ਓਨਲੀ ਸੱਤ ਹਜ਼ਾਰ ਦਾ ਸੂਟ ਬਣਿਆ ਹੈ, ਜਿਹਦੇ ਵਿੱਚ ਵਿਸਕੋਸ ਔਰਗੈਂਜਾ। ਬਾਕੀ ਫੈਬਰਿਕ ਦੀ ਹੁੰਦੀ ਹੈ ਕੁਆਲਿਟੀ, ਫੈਬਰਿਕ ਦੇ ਅਕੋਰਡਿੰਗ ਪ੍ਰਾਈਸ ਆਉਂਦਾ। ਜਿੱਦਾਂ ਦਾ ਤੁਸੀਂ ਫੈਬਰਿਕ ਲਗਾਓਗੇ ਪ੍ਰਾਈਸ ਵੀ ਉੱਦਾਂ ਦਾ ਅਪ ਡਾਊਨ ਹੋ ਜਾਊਗਾ। ਇਹ ਵਾਲਾ ਪਿਓਰ ਨੈਚੁਰਲ ਕਰੇਪ ਤੇ ਬਣਿਆ। ਜੇਕਰ ਇਹ ਹੈਂਡ ਵਰਕ ਦਾ ਸੂਟ ਹੁੰਦਾ ਤਾਂ ਇਹ ਬਾਰਾਂ ਤੇਰਾਂ ਹਜ਼ਾਰ ਦਾ ਸੂਟ ਬਣਦਾ, ਕਿਉਂਕਿ ਇਹ ਦੁਪੱਟੇ ਦੇ ਅਕੋਰਡਿੰਗ ਵੀ ਇਹਨਾਂ ਦਾ ਪ੍ਰਾਈਸ ਹੁੰਦਾ। ਇਹ ਆਰੀ ਮਿਕਸ ਦੇ ਹੋਣ ਕਰਕੇ ਇਹ ਸਿਰਫ ਨੌ ਹਜ਼ਾਰ ਦੇ ਵਿੱਚ ਸੂਟ ਰੈਡੀ ਹੋਇਆ ਤੇ ਸੂਟ ਬਹੁਤ ਜ਼ਿਆਦਾ ਹੈਵੀ ਰੈਡੀ ਹੋਇਆ। ਸਿਰਫ ਇਹਨਾਂ ਦੇ ਵਿੱਚ ਇਹ ਫਰਕ ਹੁੰਦਾ ਹੈ। ਤੁਸੀਂ ਇਹਨੂੰ ਜੇ ਤੁਸੀਂ ਇੱਦਾਂ ਦੇ ਹੈਂਡ ਵਰਕ ਦੇ ਸੂਟ ਨਹੀਂ ਰੈਡੀ ਕਰਵਾ ਸਕਦੇ, ਬਹੁਤ ਜ਼ਿਆਦਾ ਮਹਿੰਗੇ ਲੱਗਦੇ, ਤਾਂ ਤੁਸੀਂ ਇਹ ਵਾਲੇ ਕਨਸੈਪਟ ਦੇ ਵਿੱਚ ਆ ਸਕਦੇ ਹੋ। ਆਰੀ ਵਰਕ ਦੇ ਨਾਲ ਤੁਸੀਂ ਹੈਂਡ ਵਰਕ ਕਰਵਾ ਕੇ ਆਪਣੇ ਲਈ ਮਨਪਸੰਦ ਦੇ ਸੂਟ ਤਿਆਰ ਕਰਵਾ ਸਕਦੇ ਹੋ। ਅੱਜ ਕੱਲ੍ਹ ਵੈਸੇ ਵੀ ਬਹੁਤ ਟ੍ਰੈਂਡ ਹੈ ਇਹਦਾ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਜ਼ਿਆਦਾ ਸੂਟ ਜ਼ਿਆਦਾ ਅੱਛਾ ਲੱਗਿਆ ਜਾਂ ਇਹ ਵਾਲਾ, ਠੀਕ ਹੈ ਜੀ।
ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਸੂਟ ਡਿਜ਼ਾਈਨਸ ਬਹੁਤ ਜ਼ਿਆਦਾ ਵਧੀਆ ਲੱਗੇ ਹੋਣਗੇ। ਜਿੱਦਾਂ ਦਾ ਵੀ ਸੂਟ ਲੱਗਦੇ ਨੇ, ਪਲੀਜ਼ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।